ਗੱਲ ਇਹ ਹੈ ਕਿ ਮੈਨੂੰ ਤਾਂ ਕੋਈ ਹਲਕਾ ਵੀ ਮਾੜਾ ਨਹੀਂ ਲੱਗਾ, ਕਿਉਂਕਿ ਹਮੇਸ਼ਾ ਪਹਿਲਾਂ ਵੀ ਕਾਂਗਰਸ ਦੀ ਵੋਟ ਜਿਹੜੀ ਵਧੀ ਆ। ਐਤਕੀਂ ਵੀ ਜਿੱਥੇ ਜਾਣਾ, ਮੇਰੀ ਇੱਕ ਗੱਲ ਆ, ਜਦੋਂ ਜਾਂਦੇ ਆ ਨਾ, ਜਾਂਦੇ ਹੀ ਪਤਾ ਲੱਗ ਜਾਂਦਾ ਕਿ ਵਰਕਰਾਂ 'ਚ ਕਿੰਨਾ ਉਤਸ਼ਾਹ। ਜਦੋਂ ਮੈਂ ਰਾਣਾ ਜੀ ਕੋਲ ਘਰ ਗਿਆ ਤੇ ਉੱਥੇ ਕੈਂਪਚੀ ਸਾਹਿਬ ਮਿਲੇ, 250-300 ਜਿਹੜਾ ਉਹਨਾਂ ਦੇ ਨਾਲ ਬੰਦੇ ਸੀਗੇ, ਵਰਕਰ ਸੀ ਉਹਨਾਂ ਦੇ, ਔਰ ਉਹਨਾਂ ਨੇ ਜਾਂਦਿਆਂ ਸਾਰ ਹੀ ਰਾਣਾ ਜੀ ਦੇ ਨਾਅਰੇ, ਕਾਂਗਰਸ ਪਾਰਟੀ ਦੇ ਨਾਅਰੇ, ਮੇਰੇ ਨਾਅਰੇ। ਗੱਲ ਇਹ ਕਿ ਜਦੋਂ ਲੀਡਰ ਕਰੰਟ ਵਾਲਾ ਹੋਵੇ ਤੇ ਥੱਲੇ ਵਾਲੀ ਟੀਮ ਪੂਰੀ ਕਰੰਟ ਵਾਲੀ ਹੁੰਦੀ ਹੈ। ਜੇ 20,000 ਕਿਹਾ ਤੇ 25,000 ਦੀ ਲੀਡ ਨਾ ਆਵੇ ਤੇ ਤਾਂ ਗੱਲ ਕਰੇ।
ਰਾਣਾ ਸਾਹਿਬ ਕਰੰਟ ਵਾਲੇ ਬੰਦੇ, ਤੁਸੀਂ ਕਿੰਨੇ ਕੁ ਕਰੰਟ ਵਾਲੇ
ਇੱਕ ਬਹੁਤ ਬਹੁਤ ਜੀਰਾ ਸਾਹਿਬ, ਇੱਕ
ਮੇਰਾ ਕਰੰਟ ਕੈਪਟਨ ਸਾਹਿਬ ਨੇ ਵੇਖਿਆ ਕਿਤੇ, ਉਹਨਾਂ ਨੂੰ ਪੁੱਛ ਲਿਓ। ਇੱਕ ਸਕੂਟਰ ਵਾਲੇ ਨੇ ਹਰਾਤਾ ਕੈਪਟਨ ਸਾਹਿਬ ਨੂੰ, ਤੇ ਜੇ ਮੇਰੇ ਨਾਲ ਤੇ ਰਾਣੇ ਨਾਲ ਪੰਗਾ ਨਾ ਲੈਂਦਾ ਤੇ ਹੋ ਸਕਦਾ ਫਿਰ ਮੁੱਖ ਮੰਤਰੀ ਬਣ ਜਾਂਦਾ।
ਇੱਕ ਅਹਿਮ ਸਵਾਲ ਹੈ, ਨੌ ਵਿਧਾਨ ਸਭਾ ਹਲਕਿਆਂ ਚੋਂ ਇੱਕ ਸੁਲਤਾਨਪੁਰ ਦਾ ਹਲਕਾ ਹੈ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਕੈਂਡੀਡੇਟ ਨੇ, ਉਹ ਸੰਭਾਵੀ ਉਮੀਦਵਾਰ ਵੀ ਸੀਗੇ, ਉਹਨਾਂ ਦਾ ਸਹਿਯੋਗ ਮੰਗੋਗੇ?
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਉੱਥੇ ਰਾਣਾ ਇੰਦਰ ਪ੍ਰਤਾਪ ਦੀ ਮਦਦ ਲਓਗੇ?
ਬਿਲਕੁਲ ਮਦਦ ਲਵਾਂਗਾ ਵੀ, ਮੇਰਾ ਭਰਾ ਹੈ, ਉਹ ਮੇਰੀ ਮਦਦ ਕਰੇਗਾ ਵੀ। ਤੁਸੀਂ ਸਾਡੇ ਭਰਾਵਾਂ 'ਚ ਫਿੱਕ ਤਾਂ ਨਾ ਪਾਓ।
ਨਹੀਂ ਰਾਣਾ ਜੀ, ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਰਾਣੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਜੀਰਾ ਸਾਹਿਬ, ਅੰਮ੍ਰਿਤਪਾਲ
ਇੱਕ ਮਿੰਟ, ਇੱਕ ਮਿੰਟ। ਦੇ ਦਿਓ ਜੀ ਜਵਾਬ।
ਰਾਣੇ ਨੂੰ
ਇੱਕ ਮਿੰਟ, ਇੱਕ ਮਿੰਟ, ਜਵਾਬ ਲੈ ਲੈਣ ਦਿਓ, ਜਵਾਬ ਲੈ ਲੈਣ ਦਿਓ। ਹਾਂਜੀ ਸਰ।
ਰਾਣੇ ਨੂੰ ਸਪਸ਼ਟੀਕਰਨ ਦੇਣ ਦਾ ਲੋੜ ਨਹੀਂ, ਰਾਣੇ ਦੇ ਕੰਮ ਬੋਲਣ।
ਚੱਲਣੀ ਤਾਂ ਉਨੀ ਕੁ ਹੁੰਦੀ ਹੈ।
ਸੁਲਤਾਨਪੁਰ ਦੇ ਵਿੱਚ ਕਰਨਗੇ ਜੀ ਇੰਦਰ ਨਾਲ ਸਹਿਯੋਗ ਇਹਨਾਂ ਦਾ?
ਤੁਹਾਨੂੰ ਯਕੀਨ ਨਹੀਂ ਇਹਨਾਂ ਦੀ ਗੱਲ ਤੇ?
ਠੀਕ ਹੈ ਜੀ, ਹੋ ਗਿਆ, ਠੀਕ ਹੈ। ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਉਮੀਦਵਾਰੀ ਹੈ ਇਸ ਹਲਕੇ ਦੇ ਵਿੱਚ, ਉਮੀਦਵਾਰੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ
ਜਿਹੜੀ ਗੱਲ ਪੁੱਛਣ ਵਾਲੀ ਉਹ ਪੁੱਛਦਾ ਨਹੀਂ।
ਗੱਲ ਇਹ ਹੈ ਕਿ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਇੱਕ ਪੰਥਕ ਪਰਿਵਾਰ ਚੋਂ ਹਾਂ।
ਕਿਸੇ ਦੀ ਗੱਲ ਨਹੀਂ ਕਰਨੀ।
ਮੈਂ ਪੰਥਕ ਪਰਿਵਾਰ ਚੋਂ ਔਰ ਮੈਂ ਇਹ ਗੱਲ ਕਰਦਾ ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਹਾਂ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਗੱਲਾਂ ਕਰੀਏ।
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਜਦੋਂ
ਤੇ ਜਿੱਦਣ ਨੋਮੀਨੇਸ਼ਨ ਕਰਨੀ ਹੈ, ਜਿੱਦਣ ਨੋਮੀਨੇਸ਼ਨ ਕਰਨੀ ਹੈ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ
ਤੇ ਮੈਂ ਕਿਹਾ ਸੀ ਡੋਪ ਟੈਸਟ, ਅਜੇ ਤੱਕ ਸੁਖਬੀਰ ਬਾਦਲ ਨੇ ਆਪਦਾ ਡੋਪ ਟੈਸਟ ਨਹੀਂ ਕਰਾਇਆ। ਤੇ ਮੈਂ ਇਹ ਗੱਲ ਕਹਿਣਾ ਕਿ ਲਾਲਜੀਤ ਸਿੰਘ ਜੀ, ਜੇ ਪੰਥਕ ਹਲਕਾ ਹੈ, ਪਹਿਲੀ ਗੱਲ ਚਿਹਰਾ ਮੋਹਰਾ ਤਾਂ ਪੰਥਕ ਬਣਾ ਲਾ। ਮੈਨੂੰ ਤਾਂ ਕੱਲ੍ਹ ਕਿਸੇ ਨੇ ਦੱਸਿਆ ਕਿ ਜਿਹੜੀ ਪੱਗ ਆ ਉਹ ਵੀ ਨਹੀਂ ਇਹਨੂੰ ਆਪ ਨੂੰ ਬੰਨ੍ਹਣੀ ਆਉਂਦੀ।
ਪੰਥਕ ਹਲਕੇ ਦੀ ਗੱਲ ਕੀਤੀ ਹੈ, ਅੰਮ੍ਰਿਤਪਾਲ ਜੀ ਵੀ ਇਸ ਨਾਮਜ਼ਦਗੀ ਭਰ ਚੁੱਕੇ ਜਾਂ ਉਹਨਾਂ ਵੀ
ਗੱਲ
ਨਾਮਜ਼ਦਗੀ ਭਰਨੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਕਿ ਮੈਂ ਗੁਰੂ ਦੇ ਬਾਣੇ ਦਾ ਸਤਿਕਾਰ ਕਰਦਾ ਔਰ ਜਿਹਦੇ ਨਾਂ ਨਾਲ ਭਾਈ ਸਾਹਿਬ ਲੱਗ ਜੇ,
ਤੇ ਮੈਂ ਤਾਂ ਵੈਸੇ ਹੀ ਸਤਿਕਾਰ ਕਰਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਅਸੀਂ ਬਿਲਕੁਲ ਅਸੀਂ ਭਾਈ ਸਾਹਿਬ ਬਣ ਗਏ, ਪਰ ਮੈਂ ਗੱਲ ਕਹਿਣਾ ਕਿ ਮੇਰਾ ਪਰਿਵਾਰ ਜਿਹੜਾ ਹੈ, ਮੈਨੂੰ ਪਾਰਟੀ ਨੇ, ਕਾਂਗਰਸ ਪਾਰਟੀ ਨੇ ਤਾਂ ਟਿਕਟ ਦਿੱਤੀ ਹੈ ਕਿਉਂਕਿ ਜੀਰਾ ਪਰਿਵਾਰ ਇੱਕ ਪੰਥਕ ਪਰਿਵਾਰ ਆ। ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ, ਉਹ 27 ਸਾਲ ਮੈਂਬਰ SGPC ਰਹੇ। ਮੇਰੇ ਪਿਤਾ ਜੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਮੈਂ ਨਾ ਸਾਰਾ ਪੰਜਾਬ ਉਹਨਾਂ ਬਾਰੇ ਜਾਣਦਾ। ਸਾਡੇ ਤੋਂ ਵੱਡਾ ਪੰਥਕ ਪਰਿਵਾਰ ਕਿਹੜਾ ਹੈ? ਮੈਂ ਅੱਜ ਤੱਕ ਵੀ ਕੋਈ ਕਿਸੇ ਚੀਜ਼ ਦਾ ਕੋਈ ਬੰਦਾ ਇਹ ਗੱਲ ਕਹਿ ਦੇ ਕਿ ਇਹ ਮੀਟ ਮੱਛੀ ਆਂਡਾ ਕੋਈ ਨਾ ਕੋਈ ਖਾਂਦਾ ਸੇਵਨ, ਤੇ ਇਹ ਮੇਰੇ ਹਿਸਾਬ ਨਾਲ ਜਿਹੜੇ ਆ ਲਾਲਜੀਤ ਭੁੱਲਰ ਵਰਗੇ ਆ, ਇਹਨਾਂ ਦਾ ਡੋਪ ਟੈਸਟ ਮੈਂ ਤਾਂ ਕਿਹਾ, ਮੈਨੂੰ ਪਤਾ ਲੱਗਾ ਕਿ ਇਹਨੇ ਨਸ਼ਾ ਮੁਕਤ ਪੰਜਾਬ ਕਿੱਥੋਂ ਕਰਨਾ, ਇਹ ਤਾਂ ਆਪ ਨਸ਼ਾ ਮੁਕਾਉਣ ਤੇ ਲੱਗਾ ਹੋਇਆ। ਇਹ ਮੈਨੂੰ ਲੱਗਦਾ ਚਲਾਉਂਦਾ ਕੰਮ ਆ ਕਿ
ਕੀ ਲੱਗਦਾ, ਵਲਟੋਹਾ ਸਾਹਿਬ ਵੀ ਆ, ਭਾਜਪਾ ਵੀ ਆ?
ਵਲਟੋਹਾ ਯਾਰ, ਵਲਟੋਹਾ ਸਾਹਿਬ ਨੇ ਤਾਂ ਕਹਿਤਾ ਮੇਰੇ ਤੋਂ ਮਾੜਾ ਬੰਦਾ ਹੀ ਕੋਈ ਨਹੀਂ, ਤੇ ਤੁਸੀਂ ਅਜੇ ਵੀ ਵਲਟੋਹਾ ਸਾਹਿਬ ਬਾਰੇ ਪੁੱਛਦੇ ਹੋ? ਜਿਹੜੇ ਭਾਜਪਾ ਦੀ ਗੱਲ ਕਰਦੇ ਹੋ, ਭਾਜਪਾ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹ ਭਾਜਪਾ ਵਾਲਿਆਂ ਨੂੰ ਹੁਣ ਤੁਸੀਂ ਦੱਸੋ ਕਿ ਆਪਾਂ ਪੰਥਕ ਹਲਕਾ ਕਹਿ ਕੇ ਤੇ ਨਿੱਕਰ ਵਾਲਿਆਂ ਨੂੰ ਵੋਟਾਂ ਪਾਵਾਂਗੇ? ਹਾਂ, ਲੋਕਾਂ ਨੂੰ ਝੂਠ ਬੋਲਿਆ। ਪਹਿਲਾਂ ਤਾਂ ਮੈਂ ਕਹਿੰਦਾ ਕਿ ਇਹਨਾਂ ਨੂੰ ਜਦੋਂ ਇਹ ਵੋਟਾਂ ਮੰਗਣ ਆਉਂਦੇ, ਇਹਨਾਂ ਨੂੰ ਪੁੱਛੋ ਕਿ ਬਈ 15-15 ਲੱਖ ਰੁਪਈਆ ਜਿਹੜਾ ਤੁਸੀਂ ਕਿਹਾ ਸੀਗਾ, ਉਹ ਕਿੱਥੇ ਆ? ਉਹ 15-15 ਲੱਖ ਮਿਲ ਗਿਆ? ਜੇ ਤਾਂ 15 ਲੱਖ ਰੁਪਈਆ ਮਿਲ ਗਿਆ ਤੇ ਆਪਣਾ ਫਰਜ਼ ਬਣਦਾ ਆਪਾਂ ਇਹਨਾਂ ਨੂੰ ਵੋਟਾਂ ਪਾ ਦਈਏ, ਤੇ ਨਹੀਂ ਤਾਂ ਇਹਨਾਂ ਨੂੰ ਆਪਾਂ ਚੱਲਦੇ ਕਰੀਏ। ਇਸ ਕਰਕੇ ਮੇਰੀ ਇਹ ਬੇਨਤੀ ਏ ਕਿ ਜੋ ਲੋਕਾਂ 'ਚ ਮਾਣ ਸਤਿਕਾਰ ਤੇ ਪਿਆਰ ਮਿਲ ਰਿਹਾ, ਜੋ ਗੁਰੂ ਦੀ ਅਪਾਰ ਕਿਰਪਾ ਹੈ, ਔਰ ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਜਿਹੜਾ ਸੇਵਾ ਦਾ ਮੌਕਾ ਮਿਲਦਾ ਹੈ। ਮੈਂ 2014 ਦੇ ਵਿੱਚ ਮੇਰੇ ਪਿਤਾ ਜੀ ਨੇ, ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਨੇ, ਉਹਨਾਂ ਨੇ ਟਿਕਟ ਮੰਗੀ ਸੀ ਔਰ ਉਦੋਂ ਟਿਕਟ ਜਿਹੜੀ ਸੀ ਉਹ ਸਰਦਾਰ ਹਰਮੰਦਰ ਸਿੰਘ ਗਿੱਲ ਜੀ ਨੂੰ ਮਿਲ ਗਈ। 19 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਆ ਗਏ ਔਰ ਅੱਜ ਜਾ ਕੇ ਜਿਹੜੀ ਟਿਕਟ ਆ ਉਹ ਸਾਡੇ ਪਰਿਵਾਰ ਨੂੰ ਮਿਲੀ ਔਰ ਮੈਨੂੰ 5 ਸਾਲ ਸੇਵਾ ਕਰਨ ਦਾ ਮੌਕਾ ਮਿਲਿਆ। ਮੇਰਾ 5 ਸਾਲ ਦਾ ਰਿਪੋਰਟ ਕਾਰਡ ਕੱਢ ਲਓ ਕਿ ਕਿੰਨੇ ਕੰਮ ਮੈਂ ਜੀਰੇ ਹਲਕੇ 'ਚ ਕੀਤੇ। ਔਰ ਇਸ ਕਰਕੇ ਮੈਂ ਗੱਲ ਕਹਿਣਾ ਕਿ ਜੇ ਬਾਰਡਰ ਦੀ ਗੱਲ ਆ, ਔਰ ਮੈਂ ਪਹਿਲਾਂ ਮੇਰਾ ਇਹ ਆ ਸਾਰਿਆਂ ਨੂੰ ਕਿ ਜਿਹੜਾ ਵਪਾਰ ਲਈ ਖਾਲੜੇ ਵਾਲਾ ਜਿਹੜਾ ਪਾਕਿਸਤਾਨ ਬਾਰਡਰ ਜਿਹੜਾ ਹੈ, ਉਹ ਖੁੱਲ੍ਹਣਾ ਚਾਹੀਦਾ ਹੈ ਤਾਂ ਕਿ ਵਪਾਰ ਜਿਹੜਾ ਹੈ, ਜੇ ਵਪਾਰ ਵਧੇਗਾ, ਪੈਸਾ ਲੋਕਾਂ ਦੀ ਜੇਬ 'ਚ ਆਏਗਾ, ਤਾਂ ਹੀ ਪੰਜਾਬ ਖੁਸ਼ਹਾਲ ਹੋ ਸਕਦਾ ਹੈ। ਔਰ ਦੂਜੀ ਗੱਲ ਇਹ ਹੈ ਕਿ ਨਸ਼ਾ ਜਿਹੜਾ ਹੈ, ਨਸ਼ਾ ਤਾਂ ਬੰਦ ਹੋਊਗਾ ਕਿ ਜੇ ਅਸੀਂ ਉੱਥੇ ਪਾਰਲੀਮੈਂਟ 'ਚ ਜਾ ਕੇ ਆਵਾਜ਼ ਚੁੱਕਾਂਗੇ। ਅੱਜ ਤੱਕ ਕਿਸੇ ਐਮਪੀ ਨੇ ਆਵਾਜ਼ ਨਹੀਂ ਚੁੱਕੀ। ਅੱਜ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਬੰਦੀ ਸਿੰਘਾਂ ਤੇ ਕਿੰਨੇ ਐਮਪੀ ਸਾਹਿਬਾਨ ਸੀ ਉੱਥੇ ਬਈ? ਇੱਕ ਇਕੱਲਾ ਜਸਵੀਰ ਸਿੰਘ ਗਿੱਲ ਸੀ ਜਿਹੜਾ ਬੰਦੀ ਸਿੰਘਾਂ ਦੇ ਉੱਤੇ ਬੋਲਿਆ। ਆ ਜਿਹੜਾ NSA ਲੱਗਾ ਹੈ, ਮੈਂ ਉਦੋਂ ਵੀ ਇਹ ਗੱਲ ਕਹੀ, ਮੈਂ ਕਿਹਾ ਯਾਰ ਮੈਨੂੰ ਕਈ ਵਾਰ ਤਾਂ ਤਰਸ ਆਉਂਦਾ ਹੈ ਕਿ ਇਹੋ ਜਿਹੀਆਂ ਸਰਕਾਰਾਂ ਬਣ ਗਈਆਂ। ਪਹਿਲਾਂ ਜਦੋਂ ਗੋਰਿਆਂ ਦਾ ਰਾਜ ਸੀ ਤੇ ਗੋਰਿਆਂ ਦੇ ਰਾਜ ਦੇ ਵਿੱਚ ਜਦੋਂ ਕੋਈ ਮਾੜਾ ਮੋਟਾ ਕੋਈ ਸਿੱਖ ਭਰਾ ਕੋਈ ਸਿਰ ਚੁੱਕਦਾ ਸੀ, ਨੌਜਵਾਨ ਮੁੰਡਾ, ਤਾਂ ਉਹਨੂੰ ਭੇਜਿਆ ਜਾਂਦਾ ਸੀ ਕਾਲੇ ਪਾਣੀ ਦੀ ਜੇਲ੍ਹ, ਕਾਲੇ ਪਾਣੀ ਭੇਜਿਆ ਜਾਂਦਾ ਸੀ। ਔਰ ਜੇ ਹੁਣ ਕੋਈ ਕਹਿੰਦਾ ਕਿ ਗੁਰੂ ਦਾ ਸਿੱਖ ਬਣ ਜਾਓ, ਉਹਨੂੰ ਡਿਬਰੂਗੜ੍ਹ ਭੇਜਿਆ ਜਾਂਦਾ ਹੈ। ਗੱਲ ਇਹ ਆ ਕਿ ਉਹ ਲੜਾਈ ਲੜ ਰਿਹਾ ਸਿਰਫ ਆਪਦੀ। ਭਾਈ ਸਾਹਿਬ, ਮੈਂ ਭਾਈ ਸਾਹਿਬ ਨੂੰ ਬੇਨਤੀ ਕਰਦਾ ਕਿ ਜਿੰਨੇ ਸਿੰਘ ਤੁਹਾਡੇ ਨਾਲ ਨੇ, ਆ ਸਾਡਾ ਵੀਰ ਆ, ਮੇਰਾ ਭਰਾ ਹੈ, ਲਾਹੌਰੀਆ ਭਰਾ ਹੈ ਬਾਜੇ ਕੇ। ਯਾਰ, ਬਾਜੇ ਕੇ ਇਹਨੂੰ ਵੀ ਤੁਸੀਂ ਲੜਾਓ ਹਾਂ, ਉਹ ਥਾਪੀਆਂ ਮਾਰਦਾ ਹੁੰਦਾ ਸੀ ਬਿੱਟੂ ਦੇ ਮੁਕਾਬਲੇ। ਲੈ ਮੈਨੂੰ ਗਰੰਟੀ ਹੈ, ਜੇ ਬਾਜੇ ਕੇ ਬਿੱਟੂ ਦੇ ਮੁਕਾਬਲੇ ਲੜੇ, ਉਹ ਹੋ ਸਕਦਾ ਕਿ ਵਧੀਆ ਵੋਟਾਂ ਲੈ ਕੇ ਜਾਵੇ, ਜਿੱਤੇ ਚਾਹੇ ਨਾ।